ਨਕਲੀ ਪੁਲਿਸ ਵਾਲੇ ਦਾ ਕਾਰਨਾਮਾ ਸੁਣ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ।
ਮੇਰੀ ਦੁਕਾਨ ਤੇ ਇੱਕ ਬੰਦਾ ਆਇਆ ਜੋ ਕਿ ਇੱਕ ਬੁਲਟ ਤੇ ਸਵਾਰ ਸੀ ਅਤੇ ਉਹਨੇ ਪੁਲਿਸ ਮੁਲਾਜ਼ਮ ਦੀ ਇੱਕ ਵਰਦੀ ਪਾਈ ਹੋਈ ਸੀ। ਇਹ ਚੀਜ਼ ਨੂੰ ਆਇਡੈਂਟੀਫਾਈ ਕਰਨਾ ਮੇਰੇ ਲਈ ਥੋੜਾ ਡਿਫਿਕਲਟ ਸੀ ਉਸ ਟਾਈਮ ਤੇ ਕਿ ਉਹ ਬੰਦਾ ਵਾਕਈ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ।
ਦੇਖੋ ਕਿਵੇਂ ਦੁਕਾਨਦਾਰ ਨੂੰ ਮੂਰਖ ਬਣਾ ਕੇ ਨਕਲੀ ਪੁਲਿਸ ਵਾਲਾ ਲੈ ਗਿਆ ਸਮਾਨ।
ਮਤਲਬ ਇੱਕ ਲਾਲਚੀ ਟਾਈਪ ਦਾ ਉਹ ਇਨਸਾਨ ਸੀ, ਉਹਦੀ ਛਵੀ ਤੋਂ ਇਹ ਚੀਜ਼ ਨਹੀਂ ਸੀ ਲੱਗ ਰਹੀ ਉਹ ਪੁਲਿਸ ਆਫੀਸਰ ਹੈ।
ਪੈਸੇ ਮੰਗਣ ਤੇ ਦੇਖੋ ਕੀ ਦਿੱਤੇ ਜਵਾਬ।
ਤੇ ਉਹਨੇ ਆ ਕੇ ਇਹੀ ਚੀਜ਼ ਕਹੀ ਹੈ ਕਿ ਦੋ ਪਾਣੀ ਦੀ ਬੋਤਲਾਂ ਦੇਈ ਵਧੀਆ ਵਾਲੀਆਂ। ਮੈਂ ਬੋਟਲ ਦਿੱਤੀਆਂ ਉਹਨੂੰ, ਜਦ ਪੈਸੇ ਮੰਗੇ ਉਹਦੇ ਕੋਲ, ਉਹ ਕਹਿੰਦਾ ਮੈਂ ਨਾਕੇ ਤੋਂ ਆਇਆ, ਨਾਕੇ ਤੋਂ ਪੀਸੀਆਰ ਤੋਂ ਭੇਜਿਆ ਨਿਰਵੈਰ ਨੇ।
ਪੁਲਿਸ ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ।
ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਤੁਹਾਡੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਆਫੀਸਰ ਆਵੇ ਜਾਂ ਕੋਈ ਵੀ ਬੰਦਾ ਆਵੇ ਜੋ ਫ੍ਰੀ ਆਫ ਕਾਸਟ ਤੁਹਾਨੂੰ ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਕੋਈ ਡਿਮਾਂਡ ਕਰਦਾ ਜਾਂ ਪੈਸਿਆਂ ਦੀ ਡਿਮਾਂਡ ਕਰਦਾ, ਤੇ ਕਾਈਂਡਲੀ ਆਪਣੇ ਇਲਾਕੇ ਦੇ ਸੀਨੀਅਰ ਆਫੀਸਰ ਅਧਿਕਾਰੀਆਂ ਨਾਲ ਇਹ ਚੀਜ਼ ਜ਼ਰੂਰ ਸਾਂਝੀ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ। AMRITSAR ਦੇ ਖਜ਼ਾਨਾ ਗੇਟ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਨੇ ਲੋਕਾਂ ਦੇ ਵਿੱਚ ਚਿੰਤਾ ਦੀ ਲਹਿਰ ਪੈਦਾ ਕਰ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਦੀ ਵਰਦੀ ਪਾ ਕੇ ਕਰਿਆਨਾ ਸਟੋਰ ਦੇ ਵਿੱਚ ਕੁਝ ਫ੍ਰੀ ਸਮਾਨ ਖਰੀਦਿਆ ਗਿਆ। ਉਸ ਦੇ ਵੱਲੋਂ ਪਾਣੀ ਦੀਆਂ ਕੁਝ ਬੋਤਲਾਂ ਤੇ ਕੁਝ ਹੋਰ ਸਮਾਨ ਖਰੀਦਿਆ ਗਿਆ ਤੇ ਉਸ ਦੇ ਵੱਲੋਂ ਕਿਹਾ ਗਿਆ ਕਿ ਉਸਨੇ ਇਹ ਸਾਰਾ ਸਮਾਨ ਹੜ੍ਹ ਪੀੜਤਾਂ ਨੂੰ ਦੇਣਾ ਹੈ, ਜਿਸ ਦੀ ਪੂਰੀ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤੇ ਜਦੋਂ ਦੁਕਾਨਦਾਰ ਦੇ ਵੱਲੋਂ ਉਸ ਪੁਲਿਸ ਵਾਲੇ ਤੋਂ ਪੈਸੇ ਮੰਗੇ ਗਏ ਤਾਂ ਉਸ ਪੁਲਿਸ ਵਾਲੇ ਨੇ ਕਿਹਾ ਕਿ ਮੈਂ ਪੁਲਿਸ ਅਧਿਕਾਰੀ ਹਾਂ ਤੇ ਮੈਂ ਪੈਸੇ ਨਹੀਂ ਦੇਵਾਂਗਾ। ਇਸ ਦੇ ਬਾਰੇ ਦੁਕਾਨਦਾਰ ਦਾ ਹੋਰ ਕੀ ਕੁਝ ਕਹਿਣਾ, ਉਹ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਹਾਂਜੀ ਭਾਜੀ, ਕੀ ਨਾਮ ਆਪਣਾ? ਜਿਹੜੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਤੁਹਾਡੀ ਦੁਕਾਨ ਦੀ, ਕੌਣ ਸੀ ਉਹ ਬੰਦਾ, ਮੁਲਾਜ਼ਮ ਸੀ ਜਾਂ ਕੌਣ ਸੀ?
ਸਰ, ਕੱਲ ਬੀਤੀ ਰਾਤ ਨੀਅਰ ਅਬਾਊਟ ਸਾਢੇ ਗਿਆਰਾਂ ਵਜੇ ਦੇ ਆਸ-ਪਾਸ ਮੇਰੀ ਦੁਕਾਨ ਤੇ ਇੱਕ ਬੰਦਾ ਆਇਆ ਜੋ ਕਿ ਇੱਕ ਬੁਲਟ ਤੇ ਸਵਾਰ ਸੀ ਅਤੇ ਉਹਨੇ ਪੁਲਿਸ ਮੁਲਾਜ਼ਮ ਦੀ ਇੱਕ ਵਰਦੀ ਪਾਈ ਹੋਈ ਸੀ। ਇਹ ਚੀਜ਼ ਨੂੰ ਆਇਡੈਂਟੀਫਾਈ ਕਰਨਾ ਮੇਰੇ ਲਈ ਥੋੜਾ ਡਿਫਿਕਲਟ ਸੀ ਉਸ ਟਾਈਮ ਤੇ ਕਿ ਉਹ ਬੰਦਾ ਵਾਕਈ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ, ਕਿਉਂਕਿ ਨਾ ਉਹਦੇ ਇੱਥੇ ਨੇਮ ਬੈਚ ਲੱਗਾ ਹੈ ਉਹਦਾ ਆਪਣਾ, ਨਾ ਕੋਈ ਵੀ ਇਹ ਡਿਊਟੀ ਦੇ ਜਿਹੜੇ ਟੈਕਸ ਲੱਗੇ ਹੁੰਦੇ ਨਾ ਉਹ ਲੱਗੇ ਹੋਏ ਸੀ, ਨਾ ਉਹਨੇ ਬੈਲਟ ਲਾਈ ਸੀ ਦੂਸਰੀ ਪੁਲਿਸ ਦੀ, ਉਹ ਤੋਂ ਸਪੋਰਟ ਸ਼ੂਜ਼ ਪਾਏ ਸੀ ਉਹਨੇ। ਉਹਨੇ ਆ ਕੇ ਮੈਨੂੰ ਸਿਰਫ ਇੱਕੋ ਚੀਜ਼ ਦੀ ਵੀਡੀਓ ਸੁਣੋ ਧਿਆਨ ਨਾਲ, ਨਾਕੇ ਤੋਂ ਆਇਆ, ਇੱਥੋਂ ਨਾਕੇ ਤੋਂ ਪਾਣੀ ਦੀ ਬੋਤਲਾਂ ਦੇਈ ਦੋ।
ਅੱਗੇ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਜਾਂ ਪਹਿਲੀ ਵਾਰੀ ਆਇਆ ਸੀ?
ਨਹੀਂ, ਮੈਂ ਮੇਰੇ ਦੁਕਾਨ, ਮੇਰੇ ਸਟੋਰ ਤੇ ਪਹਿਲੀ ਵਾਰੀ ਆਇਆ ਇੱਥੇ AMRITSAR ਦੇ ਵਿੱਚ ਖਜ਼ਾਨੇ ਗੇਟ ਤੇ। ਚੌਵੀ ਬਾਈ ਸੱਤ ਸਟੋਰ ਖੁੱਲ੍ਹਾ ਹੁੰਦਾ ਮੇਰਾ AMRITSAR ਦੇ ਵਿੱਚ। ਪਹਿਲੀ ਵਾਰ ਆਇਆ ਮੇਰੇ ਕੋਲ ਅਤੇ ਉਹਨੇ ਆ ਕੇ ਇਹੀ ਚੀਜ਼ ਕਹੀ ਹੈ ਕਿ ਦੋ ਪਾਣੀ ਦੀ ਬੋਤਲਾਂ ਦੇਈਂ ਵਧੀਆ ਵਾਲੀਆਂ। ਮੈਂ ਬੋਟਲ ਦਿੱਤੀਆਂ ਉਹਨੂੰ। ਜਦ ਪੈਸੇ ਮੰਗੇ ਉਹਦੇ ਕੋਲ, ਉਹ ਕਹਿੰਦਾ ਮੈਂ ਨਾਕੇ ਤੋਂ ਆਇਆ, ਨਾਕੇ ਤੋਂ ਪੀਸੀਆਰ ਤੋਂ ਭੇਜਿਆ ਨਿਰਵੈਰ ਨੇ। ਤੇ ਜਦ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਿਰਵੈਰ ਨਾਲ ਗੱਲ ਕਰਾਓ ਮੇਰੀ, ਤੇ ਉਹਦੇ ਫੇਸ ਦੇ ਜਿਹੜੇ ਐਕਸਪ੍ਰੈਸ਼ਨ ਸੀ ਉਹ ਚੇਂਜ ਹੋਣ ਲੱਗ ਪਏ ਕਿ ਨਿਰਵੈਰ ਨਾਲ ਮੈਂ ਗੱਲ ਕਿੱਦਾਂ ਕਰਾਵਾਂ, ਜੇ ਕੋਈ ਨਿਰਵੈਰ ਹੋਵੇ ਜਾਂ ਉਹ ਹੋ ਸਕਦਾ ਉਹ ਫੇਕ ਆਫੀਸਰ ਹੋਵੇ ਕੋਈ ਉੱਥੇ, ਠੀਕ ਹੈ, ਜਿਹਦਾ ਉਹਨੇ ਨਾਮ ਲਿੱਤਾ ਹੈ। ਇਹ ਚੀਜ਼ ਦੀ ਮੇ- ਮੇਰੀ ਐਸਐਚਓ ਡੀ ਡਿਵੀਜ਼ਨ ਨਾਲ ਗੱਲ ਹੋਈ ਏ ਰਾਤੀ। ਉਹ ਜਲਦੀ ਮਤਲਬ ਇਹ ਚੀਜ਼ ਦੇ ਬਾਰੇ ਆਇਡੈਂਟੀਫਿਕੇਸ਼ਨ ਕਰਨਗੇ ਬੰਦੇ ਦੀ, ਇਹ ਕੌਣ ਸੀ ਜੋ ਕਿ ਇੱਕ police ਦਾ ਨਾਮ ਲੈ ਕੇ ਲੋਕਾਂ ਨੂੰ ਕਹਿ ਰਿਹਾ ਕਿ ਮੈਂ ਸਮਾਨ ਇੱਕ ਦੁਕਾਨਦਾਰਾਂ ਕੋਲ ਇਕੱਠਾ ਕਰ ਰਿਹਾ। ਉਸ ਤੋਂ ਇਲਾਵਾ ਜਦ ਮੈਂ ਉਹਨੂੰ ਮਨਾ ਕਰਤਾ, ਉਸ ਤੋਂ ਬਾਅਦ ਉਹਨੇ ਮੈਨੂੰ ਕਹਿੰਦਾ ਜਾਣ ਲੱਗਾ, ਚਲੋ ਇੱਕ ਬ੍ਰੈਡ ਦੇ ਦੇ, ਸਵੇਰ ਦੀ ਡਿਊਟੀ ਤੇ ਗਏ ਆ, ਰੋਟੀ ਨਹੀਂ ਖਾਧੀ। ਮੇਰੇ ਵੱਲੋਂ ਉਹਨੂੰ ਇੱਕ ਬ੍ਰੈਡ ਦਿੱਤੀ ਗਈ। ਕਹਿੰਦਾ ਲਿਫਾਫੇ ਪਾ ਦੇ, ਨਾਲ ਹੀ ਕਹਿੰਦਾ ਇੱਕ ਬਿਸਕੁਟ ਦਾ ਪੈਕਟ ਵੀ ਦੇ ਦੇ। ਮਤਲਬ ਇੱਕ ਲਾਲਚੀ ਟਾਈਪ ਦਾ ਉਹ ਇਨਸਾਨ ਸੀ। ਉਹਦੀ ਛਵੀ ਤੋਂ ਇਹ ਚੀਜ਼ ਨਹੀਂ ਸੀ ਲੱਗ ਰਹੀ ਉਹ police ਆਫੀਸਰ ਹੈ ਜਾਂ AMRITSAR police ਦਾ ਕੋਈ ਮੈਂਬਰ ਲੱਗ ਰਿਹਾ ਉਹ ਮੈਨੂੰ। ਫੋਟੋ ਮੈਂ ਤੁਹਾਨੂੰ ਦਿੱਤੀ, ਡਾਕੂਮੈਂਟਸ ਤੁਹਾਨੂੰ ਮੈਂ ਭੇਜ ਦਿੱਤੇ ਉਹਦੇ ਸਾਰੇ। ਤੇ ਇਸ ਦੇ ਨਾਲ ਹੀ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਤੁਹਾਡੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਆਫੀਸਰ ਆਵੇ ਜਾਂ ਕੋਈ ਵੀ ਬੰਦਾ ਆਵੇ ਜੋ ਫ੍ਰੀ ਆਫ ਕਾਸਟ ਤੁਹਾਨੂੰ ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਕੋਈ ਡਿਮਾਂਡ ਕਰਦਾ ਜਾਂ ਪੈਸਿਆਂ ਦੀ ਡਿਮਾਂਡ ਕਰਦਾ, ਤੇ ਕਾਈਂਡਲੀ ਆਪਣੇ ਇਲਾਕੇ ਦੇ ਸੀਨੀਅਰ ਆਫੀਸਰ ਅਧਿਕਾਰੀਆਂ ਨਾਲ ਇਹ ਚੀਜ਼ ਜ਼ਰੂਰ ਸਾਂਝੀ ਕਰੋ। ਅਤੇ ਨਾਲ ਹੀ ਦੂਸਰੇ ਤਰਫ ਪਿਛਲੇ ਦਿਨੀ ਜਿਸ ਤਰ੍ਹਾਂ ਨਾਲੇ ਦੇ ਵਿੱਚ ਰਮਦਾਸ ਦੇ ਵਿੱਚ ਬਾੜ੍ਹ ਆਈ ਹੈ ਜਾਂ ਉੱਥੇ ਲੋਕਾਂ ਦਾ ਬਹੁਤ ਜ਼ਿਆਦਾ ਇੱਕ ਮਹਾਮਾਰੀ ਟਾਈਪ ਫੈਲੀ ਹੋਈ ਉੱਥੇ ਪਾਣੀ ਦੀ, police ਕਮਿਸ਼ਨਰ AMRITSAR ਆਪਣੀ ਟੀਮ ਦੇ ਨਾਲ ਉੱਥੇ ਜਾ ਕੇ ਲੋਕਾਂ ਨੂੰ ਪ੍ਰੋਪਰ ਢੰਗ ਨਾਲ ਇੱਕ ਲੱਖ ਵੀਹ ਹਜ਼ਾਰ ਪਾਣੀ ਦੀ ਬੋਤਲਾਂ ਉਹਨਾਂ ਨੇ ਭੇਜੀਆਂ। ਉਸ ਤੋਂ ਇਲਾਵਾ ਦਵਾਈਆਂ ਭੇਜੀਆਂ, ਸਮੱਗਰੀਆਂ ਭੇਜੀਆਂ। ਗਰਾਊਂਡ ਲੈਵਲ ਤੇ ਕਮਿਸ਼ਨਰੇਟ police ਦੀ ਟੀਮ ਕੰਮ ਕਰ ਰਹੀ ਹੈ। ਇਹੋ ਜਿਹੇ ਅਗਰ ਕੋਈ ਸੱਚੀ ਅਧਿਕਾਰੀ ਹੈ ਵੀ ਡਿਪਾਰਟਮੈਂਟ ਦੇ ਵਿੱਚ, ਤੇ ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਤੁਰੰਤ ਐਕਸ਼ਨ ਲੈ ਕੇ ਡਿਸਮਿਸ ਕਰੋ, ਜੋ ਕਿ ਇੱਕ police ਦੀ ਇੱਕ ਅੱਛੀ ਛਵੀ ਨੂੰ ਗਲਤ ਛਵੀ ਦੇ ਵਿੱਚ ਕਨਵਰਟ ਕਰ ਰਹੇ ਨੇ।